ਕੁੜੀ ਵਿਦਾ ਹੋਣ ਵੇਲੇ ਲੱਗੀ ਉੱਚੀ ਉੱਚੀ ਕੂਕਾਂ ਮਾਰਨ, ਲੋਕ ਬੋਲਣ ਲੱਗੇ ਆ ਕੁਝ। ਦੋਸਤੋ, ਅਕਸਰ ਹੀ ਵਿਆਹ ਵੇਲੇ ਡੋਲੀ ਵਿਦਾ ਕਰਨ ਦਾ ਸਮਾਂ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਹੁੰਦਾ ਏ, ਪਰ ਹੁਣ ਇੱਕ ਵਿਦਾਈ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇਸ ਕੁੜੀ ਦੀ ਡੋਲੀ ਵਿਦਾ ਕੀਤੀ ਜਾਂਦੀ ਹੈ ਤਾਂ ਵਿਦਾਈ ਵੇਲੇ ਇਹ ਕੁੜੀ ਬਹੁਤ ਹੀ ਭਾਵੁਕ ਹੋ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਏ, ਜਿਸ ਨੂੰ ਦੇਖ ਇਸ ਦੇ ਮਾਪਿਓ ਤੇ ਰਿਸ਼ਤੇਦਾਰ ਵੀ ਬਹੁਤ ਭਾਵੁਕ ਹੋ ਜਾਂਦੇ ਨੇ ਅਤੇ ਇਸ ਨੂੰ ਗਲ ਨਾਲ ਲਾਉਣ ਲੱਗ ਜਾਂਦੇ ਨੇ। ਕੁੜੀ ਇੰਨੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਕਿ ਆਪਣੀ ਸੁੱਧ-ਬੁੱਧ ਹੀ ਖੋ ਬੈਠਦੀ ਏ। ਸੋ ਬਹੁਤ ਸਾਰੇ ਲੋਕ ਇਸ ਨੂੰ ਦੇਖ ਕੇ ਕਹਿ ਰਹੇ ਨੇ ਕਿ ਦੇਖੋ ਕਿਵੇਂ ਡਰਾਮੇ ਕਰਦੀ ਏ, ਵਿਦਾ ਤਾਂ ਹਰ ਇੱਕ ਕੁੜੀ ਨੇ ਇੱਕ ਦਿਨ ਹੋਣਾ ਹੀ ਹੁੰਦਾ ਏ। ਪਰ ਸ਼ਾਇਦ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਹਰ ਇੱਕ ਕੁੜੀ ਤੇ ਉਸਦੇ ਪਰਿਵਾਰ ਲਈ ਇਹ ਸਮਾਂ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਹੁੰਦਾ ਏ, ਕਿਉਂਕਿ ਜਿਸ ਘਰ ਵਿੱਚ ਕੁੜੀ ਨੇ ਜਨਮ ਲੈ ਕੇ ਆਪਣਾ ਬਚਪਨ ਤੇ ਜਵਾਨੀ ਬਿਤਾਈ ਹੁੰਦੀ ਹੈ, ਉਹ ਘਰ ਹਮੇਸ਼ਾ ਲਈ ਹੀ ਉਸ ਤੋਂ ਪਰਾਇਆ ਹੋ ਜਾਂਦਾ ਏ ਅਤੇ ਮਾਂ-ਪਿਓ ਲਈ ਵੀ ਆਪਣੀ ਧੀ ਬੇਗਾਨੀ ਹੋ ਜਾਂਦੀ ਏ। ਪਰ ਫੇਰ ਵੀ ਪਤਾ ਨਹੀਂ ਲੋਕ ਇਸ ਤਰ੍ਹਾਂ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।